ਭਗਵਾਨ ਵਾਲਮੀਕੀ ਤੀਰਥ ਰਾਮ ਤੀਰਥ ਵਿਖੇ 15 ਨਵੰਬਰ ਨੂੰ ਸਾਲਾਨਾ ਮੇਲਾ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਸ਼ਿਵ ਆਰਤੀ ਦੁਰਗਾ ਮੰਦਿਰ ਛੇਹਰਟਾ ਤੋਂ ਮਾਤਾ ਆਰਤੀ ਦੇਵਾ ਜੀ ਦੀ ਅਗਵਾਈ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਸ਼ੋਭਾ ਯਾਤਰਾ ਜਦੋਂ ਪਾਵਨ ਵਾਲਮੀਕੀ ਤੀਰਥ ਰਾਮ ਤੀਰਥ ਪੁੱਜੀ ਤਾਂ ਧੂਣਾ ਸਾਹਿਬ ਟਰਸਟ ਦੇ ਮਹੰਤ ਮਲਕੀਤ ਨਾਥ ਅਤੇ ਓਮ ਪ੍ਰਕਾਸ਼ ਗੱਬਰ ਵੱਲੋਂ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਨਾਲ ਹੀ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ 15 ਨਵੰਬਰ ਨੂੰ ਮਨਾਏ ਜਾ ਰਹੇ ਮੇਲੇ ਵਿੱਚ ਸੰਗਤਾਂ ਵੱਧ ਤੋਂ ਵੱਧ ਮੱਥਾ ਟੇਕ ਕੇ ਭਗਵਾਨ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਸ ਮੌਕੇ ਸੁਮਿਤ ਸ਼ਾਸਤਰੀ, ਸੋਹਨ ਲਾਲ, ਮੋਹਨ ਲਾਲ, ਦਵਿੰਦਰ ਬਿੱਲੂ, ਅਸ਼ੋਕ ਬੇਦੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ 15 ਤਰੀਕ ਨੂੰ ਜੋ ਮੇਲਾ ਲੱਗ ਰਿਹਾ ਵਾ, ਉਸ ਸ਼ੁਭ ਦਿਹਾੜੇ ਦੀ ਔਰ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਅਪੀਲ ਕਰਦੇ ਆ ਕਿ 14 ਤਰੀਕ ਨੂੰ ਜੋ ਸੋਨੇ ਦੀ ਨੱਥ ਸਰੋਵਰ ਪੂਜਾ ਹੋ ਕੇ ਨੱਥ ਜਿਹੜੀ ਉਹ ਸੋਨੇ ਦੀ ਪਾਈ ਜਾ ਰਹੀ ਆ ਮਛਲੀ ਨੂੰ, ਉਹਦੇ ਵਿੱਚ ਅਪੀਲ ਕਰਦੇ ਆ ਸੰਗਤ ਨੂੰ ਕਿ ਪਰਿਵਾਰ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ।
ਪਾਵਨ ਬਾਲਮੀਕੀ ਤੀਰਥ ਵਿਖੇ ਆਰਤੀ ਦੇਵਾ ਜੀ ਆਪਣੀ ਯਾਤਰਾ ਲੈ ਕੇ ਆਏ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ, ਉਹਨਾਂ ਦਾ ਸਵਾਗਤ। ਬੜੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੇ। ਮੇਲੇ ਦੀਆਂ ਤਿਆਰੀਆਂ ਸਾਰੀਆਂ ਮੁਕੰਮਲ ਹੋ ਚੁੱਕੀਆਂ ਹਨ ਤੇ ਕੱਲ੍ਹ ਨੂੰ ਮਾਡਲ ਟਾਊਨ ਤੋਂ ਮਾਤਾ ਲਾਲ ਦੇਵੀ ਮੰਦਿਰ ਤੋਂ ਯਾਤਰਾ ਆ ਰਹੀ ਹੈ। ਠੀਕ 2 ਵਜੇ ਇੱਥੇ ਯਾਤਰਾ ਪਹੁੰਚੇਗੀ, ਜਿਹਦੇ ਵਿੱਚ ਮਾਨਯੋਗ ਪੰਜਾਬ ਦੇ ਉਪ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਉਪ ਮੁੱਖ ਮੰਤਰੀ ਮਿਸਟਰ ਸੋਨੀ ਜੀ ਵੀ ਆ ਰਹੇ ਹਨ। ਅਸੀਂ ਵੀ ਆਪਣੀਆਂ ਸੰਗਤਾਂ ਨੂੰ ਉਹਨਾਂ ਦਾ ਡਟ ਕੇ ਸਵਾਗਤ ਕਰਾਂਗੇ। ਉਹਦੇ ਨਾਲ ਨਾਲ ਮੇਲਾ ਚੜ੍ਹਦੀ ਕਲਾ ਵਿੱਚ ਚੱਲਦਾ ਜਾਵੇਗਾ। ਪਰਸੋਂ 14 ਤਰੀਕ ਨੂੰ ਠੀਕ 11 ਵਜੇ ਪਾਵਨ ਬਾਲਮੀਕੀ ਤੀਰਥ ਦੀ ਸਰੋਵਰ ਪੂਜਾ ਦੀ ਸ਼ੁਰੂਆਤ ਹੋ ਜਾਏਗੀ। 1 ਵਜੇ ਸਰੋਵਰ ਦੀ ਰਾਣੀ ਮਛਲੀ ਨੂੰ ਨੱਥ ਪਾਈ ਜਾਵੇਗੀ।
ये हर साल कतक के महीने कास्तियाँ उतरती हैं, जिसको हम तुलसी ब्याह के उपलक्ष्य में और गुरु नानक साहब के प्रकाश पर्व के उपलक्ष्य में ये हर साल शोभा यात्रा, नगर कीर्तन महर्षि स्वामी वाल्मीकि जी की तपोभूमि में जो माता पिता वृद्ध आश्रम बनाया हुआ है सत्संग के सहयोग के द्वारा, जहां 12 तारीख से लेकर 18 तारीख तक समागम चलेगा, जो कि सुबह 11 बजे सत्संग चलता है, 1 से 4 बजे तक आए हुए साधु संत महात्मा महापुरुषों के द्वारा प्रवचन किए जाते हैं। तो ये गुरु प्यारी सत्संग 14 तारीख को रात को जागरण होगा। 16 15 तारीख को पूर्णमासी वाले दिन महा पर्व मनाया जाएगा।
ਭਗਵਾਨ ਬਾਲਮੀਕੀ ਤੀਰਥ ਰਾਮ ਤੀਰਥ ਵਿਖੇ ਸਾਲਾਨਾ ਮੇਲਾ 15 ਨਵੰਬਰ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾਏਗਾ। ਇਸੇ ਤਹਿਤ 12 ਨਵੰਬਰ ਨੂੰ ਸ਼ਿਵ ਦੁਰਗਾ ਆਰਤੀ ਮਾਤਾ ਮੰਦਿਰ ਤੋਂ ਮਾਤਾ ਆਰਤੀ ਦੇਵਾ ਦੀ ਅਗਵਾਈ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਗਈ। ਇਹ ਜਦੋਂ ਸ਼ੋਭਾ ਯਾਤਰਾ ਧੂਨਾ ਸਾਹਿਬ ਟਰਸਟ ਪੁੱਜੀ ਤਾਂ ਇਸ ਦਾ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਨਾਲ ਹੀ ਉਹਨਾਂ ਨੇ ਗੱਲਬਾਤ ਕਰਦੇ ਹੋਏ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਜਿਹੜਾ ਮੇਲਾ 15 ਨਵੰਬਰ ਨੂੰ ਮਨਾਇਆ ਜਾ ਰਿਹਾ, ਉਸ ਵਿੱਚ ਸੰਗਤਾਂ ਵੱਧ ਤੋਂ ਵੱਧ ਮੰਦਿਰ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕਰਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।